ਦੇਖ ਸਕਦੇ ਹੋ ਜੀ ਵੀ ਧੁੰਦ ਦਾ ਕਾਰਨ ਹੈ ਜਿਹੜਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਫੋਨ ਕਰਿਆ ਤੀ ਐਂਬੂਲੈਂਸ ਵਾਲੇ ਨੂੰ?
ਨੌ ਵੱਜ ਕੇ ਇੱਕ ਮਿੰਟ ਤੇ ਨੌ ਵੱਜ ਕੇ ਦੋ ਮਿੰਟਾਂ ਤੇ।
ਕਾਏ ਵਜੇ ਆਇਆ ਹੈ?
ਕਰੀਬ ਦੇਖ ਲਓ ਵੱਜ ਗਏ।
ਡੇਢ ਘੰਟੇ ਬਾਅਦ ਆਇਆ ਹੈ।
ਕਿਹੜਾ ਇਹ ਆਪਣੇ ਵਾਸਤੇ ਆਇਆ ਤਾਂ ਅੱਗੇ
ਅੱਛਾ, ਇਹ ਤਾਂ ਗਾਹਾਂ ਜਾਊ। ਦੇਖ ਸਕਦੇ ਹੋ ਦੋਸਤੋ ਵੀ ਕਹਦੀ ਇੱਕ ਐਕਸੀਡੈਂਟ ਜਿਹੜਾ ਉਹ ਇੱਥੇ ਹੋਇਆ ਹੈ। ਵੀਹ ਸਾਲ ਦੀ ਨੌਜਵਾਨ ਲੜਕੀ ਜੋ ਬੀਐਡ ਦਾ ਕੋਰਸ ਕਰ ਰਹੀ ਸੀ ਤੇ ਟਰਾਲੇ ਵਾਲੇ ਯਾਨੀ ਕਿ ਉਹ ਕਰ ਗਏ। ਮੌਕੇ ਤੇ ਰੋਡਵੇਜ ਤਾਂ ਖੜ ਕੇ ਉਹਨਾਂ ਨੇ ਤਾਂ ਬਚਤ ਜੇ ਕਹਦੀ ਉਹ ਕਰੀ ਹੈਗੀ, ਪਰ ਟਰਾਲੇ ਵਾਲੇ ਨੇ ਜਿਹੜੇ ਮੌਕੇ ਤੇ ਇੱਥੇ ਖੜਨਾ ਪਊਗਾ, ਗੱਡੀਆਂ ਆ ਰਹੀਆਂ ਨੇ ਪਿੱਛੋਂ, ਜਾਂ ਪਿੱਛੇ ਦੋ ਬੰਦੇ ਖੜਾਓ ਹਨਾ। ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ ਵੀ ਹਾਲਾਤ ਕੀ ਬਣੇ ਨੇ। ਅਸੀਂ ਤੁਹਾਨੂੰ ਜਿਹੜਾ ਪੂਰਾ ਹੋਇਆ ਦਿਖਾ ਨਹੀਂ ਸਕਦੇ ਕਿਉਂਕਿ ਹੱਦ ਤੋਂ ਜ਼ਿਆਦਾ ਐਕਸੀਡੈਂਟ ਹੈ ਜਿਹੜਾ ਉਰੇ ਹੋਇਆ ਹੈਗਾ ਛਾਜਲੇ ਤੋਂ, ਛਾਜਲੇ ਪਿੰਡ ਦੇ ਬਰਾਬਰ, ਛਾਜਲੀ ਛਾਜਲਾ ਉਹ ਤੋਂ ਵਿੱਚ ਹਰੇਕ ਕਹਿੰਦਾ ਵੀ ਮੈਂ ਲੰਘ ਜਾ। ਕੋਈ ਮੌਕੇ ਤੇ ਇੱਕ ਪ੍ਰਕਾਰ ਵਾਲਾ ਆਇਆ, ਚਲੋ ਐਂ ਤਾਂ ਸਾਰੇ ਤਾਂ ਹੁੰਦੇ ਨਹੀਂ। ਇੱਕ ਘੰਟੇ ਬਾਅਦ ਹੈ ਜਿਹੜਾ ਉਹ ਡੈੱਡ ਬੋਡੀ ਨੂੰ ਜਿਹੜਾ, ਹਜੇ ਤਾਂ ਡੈੱਡ ਬੋਡੀ ਤਾਂ ਸੜਕ ਦੇ ਵਿਚਾਲੇ ਪਈ ਹੈਗੀ। ਰੋਡਵੇਜ ਵਾਲਾ ਵੀ ਘੰਟਾ ਖੜਿਆ ਰੱਖੀ ਰੱਖੀ ਉਹਨੇ ਵਿਚਾਰੇ ਨੇ, ਪਰ ਧੁੰਦ ਇੰਨੀ ਜ਼ਿਆਦੇ ਹੈ, ਜਿੰਨਾ ਬਚਾਓ ਹੋ ਜੇ ਉਨੀ ਬਚਤ ਚ ਹੀ ਹੈ। ਫਾਲਤੂ ਘਰੋਂ ਨਾ ਕੱਢੋ ਆਪਣੇ ਬੱਚੇ ਨੇ ਨਿੱਕੇ ਨਿੱਕੇ।
ਆਂਦਾ ਬਿਜਲੀ ਵਾਲਾ
ਦੇਖ ਸਕਦੇ ਹੋ ਜੀ ਖੋਖਰਲੇ ਤੇ ਜਿਹੜੇ ਉਹ ਲੰਘ ਰਹੇ ਸੀਗੇ।
ਪੱਲੀ ਮੰਗਾ ਅਸੀਂ ਉਹ ਛਾਜਲੇ ਤੋਂ ਓ ਯਾਰ ਨੇੜੇ ਕਿਸੇ ਦਾ ਘਰ ਹੈ ਜੇ ਕੋਈ ਪੱਲੀ ਮੰਗਾ ਹੋਊ ਆਪਾਂ ਨੂੰ,
ਬਹੁਤ ਜ਼ਿਆਦਾ ਧੁੰਦ ਹੈ, ਹੱਦ ਤੋਂ ਜ਼ਿਆਦਾ। ਹਾਂ ਪੱਲੀ ਹੂੰ
ਮੌਕੇ ਤੇ ਆਪਾਂ ਭੱਜਾਂਗੇ। ਇੱਥੇ ਪੱਲੀ ਮੰਗਾਇਓ ਆਪਣੇ ਇੱਥੇ ਨੇੜੇ ਘਰਾਂ ਚੋਂ।
ਆ ਇੱਕ ਪੱਲੀ ਲੈ ਕੇ ਦਿਓ ਤੇਰਾ ਨੂੰ।
ਮੋਟਰਸਾਈਕਲ ਦਿਓ ਬਾਈ ਉਹ ਕੋਈ।
ਉਹ ਕਾਟ ਚਾਲੀ ਖੜਾ ਹੁੰਦਾ।
ਉਹ ਚੱਕ ਲੈ ਇੱਕ ਛੱਡ।
ਅੱਛਾ, ਆਹ ਮੋਟਰਸਾਈਕਲ ਹੈ, ਠੀਕ ਹੈ। ਇਹ ਤੇ ਛੱਡਣ ਜਾ ਰਿਹਾ ਸੀ ਬੇਟੀ ਨੂੰ। ਅੱਬੀ ਵਿੱਚੇ ਹੈ, ਵਿੱਚੇ ਹੈ ਚਾਬੀ।
ਵਿੱਚ ਹੈ।
ਇਹਨੂੰ ਸ਼ੀਸ਼ਾ ਜੀ
ਕਾਬਰੇ ਕਹਿੰਦੇ ਨੇ ਮੂਰੇ ਇੱਕੇ ਝਰੀਟ
ਟੇਢਾ।
ਇੱਧਰ ਗਿਰਿਆ ਨਾ, ਉਹ ਦੇਖੋ ਵੀ ਵਿੰਗਾ ਹੋਇਆ।
ਹੈ ਜੀ।
ਇਹ ਕੁੜੀ ਵੀ ਫਿਰ ਆਈ ਡਿੱਗੀ ਆ ਉੱਪਰ ਦੀ।
ਹੂੰ
ਹਾਂ ਬਾਬਾ।
ਬਸ ਇੱਕ ਸਾਈਡ ਤੇ ਗਿਰ ਗਏ। ਹੂੰ, ਤਾਂ ਹੀ ਮੋਟਰਸਾਈਕਲ ਇੱਕ ਸਾਈਡ ਤੇ ਰਹਿ ਗਿਆ ਤੇ ਉਹ ਇੱਕ ਸਾਈਡ ਤੇ ਗਿਰ ਗਏ, ਜਿਹਦੇ ਕਾਰਨ ਵੀਹ ਸਾਲਾ ਨੌਜਵਾਨ ਲੜਕੀ ਜੋ ਕਾਲਜ 'ਚ ਜਾ ਰਹੀ ਸੀ ਉਹਦੀ ਮੌਕੇ ਤੇ ਹੀ ਜੋ ਕਿ ਮੌਤ ਹੋ ਗਈ। ਛਾਜਲੀ ਤੋਂ ਜਦੋਂ ਦੇਖ ਸਕਦੇ ਹੋ ਜੀ ਆਹ ਮੋਟਰਸਾਈਕਲ ਸੀਗਾ। ਦੇਖੋ ਮੋਟਰਸਾਈਕਲ ਦੀ ਜੇ ਕਹਦੀਏ ਝਰੀਟ ਨਹੀਂ ਆਈ ਮਾੜੀ ਮੋਟੀ ਇਹਦਾ, ਆਹ ਦੇਖੋ ਮਾੜਾ ਜਿਹਾ ਆਇਆ ਲੈ, ਪਰ ਇੱਕ ਡੈੱਡ ਬੋਡੀ 'ਚ ਬਦਲ ਗਈ ਲੜਕੀ ਤੇ ਪਿਤਾ ਵੀ ਗੰਭੀਰ ਜ਼ਖਮੀ ਹੈ, ਉਹਨੂੰ ਵੀ ਲਗਾਏ ਨੇ ਹੁਣ।
ਬਾਅਦ ਮੰਗਾਓ ਯਾਰ।